ਲੰਮੇ ਸਮੇਂ ਤੋਂ ਬੇਅਦਬੀਆਂ ਦੇ ਇਨਸਾਫ ਲਈ ਸੰਘਰਸ਼ ਕਰ ਰਹੇ ਨੌਜਵਾਨ ਸਿੱਖ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੇ ਸੌਦਾ ਸਾਧ ਦੀ ਪੈਰੋਲ ਤੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਕਿਹਾ ਕਿ ਦੇਸ਼ ਵਿੱਚ ਦੋਹਰੇ ਕਾਨੂੰਨ ਚੱਲ ਰਹੇ ਹਨ, ਸਿੱਖਾਂ ਲਈ ਕਾਨੂੰਨ ਹੋਰ ਹਨ ਅਤੇ ਬਹੁਗਿਣਤੀਆਂ ਲਈ ਹੋਰ। ਸਿਆਸਤ ਲਈ ਕਾਨੂੰਨ ਨੂੰ ਬਦਲ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਬੇਅਦਬੀ ਮਾਮਲੇ ਵਿੱਚ ਮੁੱਖ ਗਵਾਹ ਪ੍ਰਦੀਪ ਕਲੇਰ ਦੇ ਬਿਆਨਾਂ ਤੋਂ ਬਾਅਦ ਵੀ ਪ੍ਰਸ਼ਾਸਨ ਚੁੱਪ ਬੈਠਾ ਹੈ। ਸੌਦਾ ਸਾਧ ਨੂੰ ਹਰ ਵਾਰ ਪੈਰੋਲ ਬੜੀ ਹੀ ਆਸਾਨੀ ਦੇ ਨਾਲ ਦੇ ਦਿੱਤੀ ਜਾਂਦੀ ਹੈ। ਪੰਜਾਬ ਵਿੱਚ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ ਤੇ ਪੰਜਾਬ ਸਰਕਾਰ ਵੀ ਇਸ ਤੇ ਕੇਂਦਰ ਦੀ ਕਠਪੁਤਲੀ ਬਣੀ ਬੈਠੀ ਹੈ।
ਕਿੰਨੀ ਆਪਣੇ ਆਪ ਦੇ ਵਿੱਚ ਸ਼ਰਮਸਾਰ ਵਾਲੀ ਗੱਲ ਆ ਪੰਜਾਬ ਦੇ ਵਿੱਚ। ਅੱਜ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਬੇਅਦਬੀ ਦੇ ਇਸ਼ੂ ਨੂੰ ਲੈ ਕੇ, ਹਰ ਇੱਕ ਸਿੱਖ ਜਥੇਬੰਦੀ, ਰਾਜਨੀਤਿਕ ਜਥੇਬੰਦੀ ਇੱਕ ਬੇਅਦਬੀ ਨੂੰ ਲੈ ਕੇ ਬੋਲ ਰਹੀ ਹੈ, ਕਿਉਂਕਿ ਬੇਅਦਬੀ ਦਾ ਦੋਸ਼ੀ ਪ੍ਰਦੀਪ ਕਲੇਰ ਨਾਮ ਦਾ ਸ਼ਖਸ ਜਦੋਂ ਦਾ ਪੰਜਾਬ ਦੇ ਵਿੱਚ ਗ੍ਰਿਫਤਾਰ ਹੋਇਆ, ਉਸ ਤੋਂ ਬਾਅਦ ਉਹਨੂੰ ਜ਼ਮਾਨਤਾਂ ਤੇ ਰਿਹਾ ਕੀਤਾ ਗਿਆ, ਉਹਦੀਆਂ ਵੀਡੀਓ ਆਉਣੀਆਂ, ਸਿਲਸਿਲਾ ਲਗਾਤਾਰ ਜਿਹੜਾ ਉਸ ਇਸ਼ੂ ਦੇ ਉੱਤੇ ਜਾਰੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਅੱਜ ਇੱਕ ਬਹੁਤ ਪੰਜਾਬ ਦੇ ਲਈ ਜਾਂ ਉਹਨਾਂ ਲੋਕਾਂ ਦੇ ਲਈ, ਪੰਥ ਦਰਦੀ ਲੋਕਾਂ ਦੇ ਲਈ ਇੱਕ ਖਬਰ ਫੇਰ ਨਿਕਲ ਕੇ ਸਾਹਮਣੇ ਆਉਣੀ ਕਿ ਇਹਨੂੰ ਫੇਰ ਪਰੋਲ ਦੇ ਦਿੱਤੀ ਗਈ ਆ ਬਲਾਤਕਾਰੀ ਨੂੰ। ਤੁਸੀਂ ਇਹ ਦੇਖੋ ਵੀ ਸਿਸਟਮ ਸਾਨੂੰ ਸਮਝਦਾ ਕੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਰੌਲਾ ਪਾਈ ਚੱਲੋ, ਕੋਈ ਮਤਲਬ ਨਹੀਂ, ਕਿਹੜੇ ਇਸ਼ੂ ਤੇ ਬੋਲ ਰਹੇ ਹੋ ਕਿਸੇ ਨੂੰ ਕੋਈ ਮਤਲਬ ਨਹੀਂ, ਅਗਲਿਆਂ ਨੇ ਆਪਣਾ ਕੰਮ ਕਰਦੇ ਰਹਿਣਾ, ਅਗਲੇ ਉਹਨੂੰ ਪਰੋਲ ਦਿੰਦੇ ਰਹਿਣਗੇ, ਪੰਜਾਬ ਸਰਕਾਰ ਦੀ ਰਹਿਨੁਮਾਈ ਹੇਠ ਵੀ ਰਹੂਗਾ। ਅੱਜ ਉਹਦੇ ਤੇ ਇੱਕ ਪਰੋਲ ਦੇ ਨਾਲ ਸੈਂਕਸ਼ਨ ਦੇ ਦਿੱਤੀ ਜਾਂਦੀ ਹੈ ਕਿ ਫਲਾਣੇ ਡੇਰੇ 'ਚ ਰਹੂਗਾ ਆਪਦੇ। ਸੋ ਉਹ ਦਿਨ ਵੀ ਦੂਰ ਨਹੀਂ ਜਿੱਦੇ ਉਹਨੂੰ ਇਹ ਕਹਿ ਦਿੱਤਾ ਜਾਊਗਾ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਡੇਰੇ ਤੇ ਰਹੂਗਾ। ਜਿਹੜੇ ਬੰਦੇ ਨੇ ਪੰਜਾਬ ਦੇ ਵਿੱਚ ਲਾਂਬੂ ਲਾਇਆ ਹੋਵੇ, ਸਾਡੇ ਇਸ਼ਟ ਦੀ ਬੇਅਦਬੀ ਕੀਤੀ ਹੋਵੇ, ਉਹਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੇ ਉੱਤੇ ਸੌਫਟ ਕਾਰਨਰ ਰੱਖੇ ਜਾਣ। ਤੁਸੀਂ ਹਿਸਾਬ ਲਾ ਸਕਦੇ ਹੋ ਕਿ ਕਿੱਥੋਂ ਪੰਜਾਬ ਦੇ ਮਸਲੇ ਹੱਲ ਹੋ ਸਕਣਗੇ, ਪੰਜਾਬ ਦੇ ਵਿੱਚ ਕਿੱਥੋਂ ਜਿਹੜੀਆਂ ਸਰਕਾਰਾਂ ਜਿਹੜੇ ਮੁੱਦਿਆਂ ਦੇ ਉੱਤੇ ਵਾਅਦੇ ਕਰਕੇ ਆਈਆਂ ਕਿੱਥੋਂ ਉਹਨੂੰ ਹੱਲ ਕਰ ਦੇਣਗੀਆਂ। ਸੋ ਮੈਂ ਇਹੀ ਇੱਥੇ ਪੂਰੀਆਂ ਸਿੱਖ ਜਥੇਬੰਦੀਆਂ ਨੂੰ, ਧਾਰਮਿਕ ਤੇ ਰਾਜਨੀਤਿਕ ਜਿੰਨੇ ਵੀ ਆਗੂ ਆ, ਪ੍ਰਦੀਪ ਕਲੇਰ ਦੇ ਉੱਤੇ ਜਾਂ ਇਸ ਬੇਅਦਬੀ ਵਾਲੇ ਬਲਾਤਕਾਰੀ ਡੇਰਾ ਸਰਸਾ ਸਾਧ ਦੇ ਉੱਤੇ ਕੇਸ ਦੇ ਉੱਤੇ ਜਿਹੜੀਆਂ ਰੋਕਾਂ ਲੱਗੀਆਂ, ਉਹਨਾਂ ਨੂੰ ਚਲਾਉਣ ਦੇ ਲਈ ਮੁੱਖ ਮੰਤਰੀ ਦੇ ਧਿਆਨ 'ਚ ਗੱਲ ਲਿਆਉਣ ਦੇ ਲਈ ਆਪਾਂ ਸਾਰੇ ਰਲ ਕੇ ਇੱਕ ਸਾਂਝੇ ਰੂਪ ਦੇ ਵਿੱਚ ਵੀ ਪ੍ਰੈਸ ਕਾਨਫਰੰਸ ਕਰੀਏ ਤੇ ਬਾਕੀ ਤੁਸੀਂ ਆਪੋ ਆਪਣੀਆਂ ਜਥੇਬੰਦੀਆਂ ਦੇ ਨਾਲ ਇੱਕ ਮੀਡੀਆ ਦੇ ਜ਼ਰੀਏ ਜ਼ਰੂਰ ਇਹ ਸੁਨੇਹਾ ਜਿਹੜਾ ਆਮ ਲੋਕਾਂ ਤੱਕ ਤੇ ਉਹਨਾਂ ਸੱਤਾਧਾਰੀ ਲੋਕਾਂ ਤੱਕ ਜਾਣਾ ਚਾਹੀਦਾ। ਸਾਡਾ ਏਕਾ ਇਸ ਮਸਲਿਆਂ ਦੇ ਉੱਤੇ ਹੋਣਾ ਚਾਹੀਦਾ। ਸੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।